ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਉਣੀਆਂ, ਤਿੰਨੇ ਤੁਹਾਨੂੰ ਗੱਭਣਾਂ ਦਿਖਾਉਣੀਆਂ। ਵੈੜਾਂ ਤੇ ਜਿਹੜੀਆਂ 6 ਸੀ, ਪਰ ਜਿਹੜੀਆਂ ਤਿੰਨ ਆਉਣ ਤੋਂ ਪਹਿਲਾਂ ਵੇਚ ਗਈਆਂ ਤੇ ਤਿੰਨ ਹੀ ਜਿਹੜੀਆਂ ਰਹਿ ਗਈਆਂ। ਕਿ ਕਾਫੀ ਖੂਬਸੂਰਤ ਵੈੜ ਤੁਹਾਨੂੰ ਇੱਕ ਆ ਵੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਆਪਣਾ ਸੁਣਾਓ ਜੀ।
ਸਭ ਵਧੀਆ ਜੀ। ਵੇਚ ਗਿਆ ਉਹਦੇ ਨਾਲ ਮਾਲ ਫਿਰ?
ਵਧੀਆ। ਹਾਂਜੀ ਹਾਂਜੀ ਵੀਰ ਜੀ, ਵੇਚ ਗਿਆ ਜੀ।
ਠੀਕ ਹੈ, ਤੇ ਅੱਜ ਵੀ ਅੱਧਾ ਵੇਚਤਾ ਜੀ?
ਹਾਂਜੀ, ਵੱਛੀਆਂ ਤੇ ਰਾਤੀ ਤੁਹਾਨੂੰ ਦੱਸੀਆਂ ਸੀ, 6 ਹੀ ਆਪਣੇ ਕੋਲ ਤੇ ਦੋ ਸਵੇਰੇ ਚੱਲ ਗਈਆਂ ਤੇ ਆ ਵੀ ਵੱਛੀ ਇੱਕ ਸੇਲ ਹੋਈ ਆ ਤੇ ਇਹ ਵੀ ਚੱਲ ਜਾਣੀ ਘੜੀ ਕੁ ਤੱਕ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਤਿੰਨ ਆ ਵੇਚਣ ਵਾਲੀਆਂ ਹਨਾ?
ਹਾਂਜੀ, ਤਿੰਨ ਵੱਛੀਆਂ ਕੋਲ ਜੀ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਆਪਣਾ ਵੀਰ ਜੀ ਜਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ ਵਾ।
ਹਾਂਜੀ, ਠੀਕ ਹੈ,
ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ,
ਤੇ ਫੋਨ ਨੰਬਰ ਆਪਣਾ ਹੈਗਾ ਜੀ 8195817550।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਪਹਿਲਾਂ ਗੱਭਣ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਬਾਕੀ ਆ ਜਿਹੜੀ ਇੱਕ ਆਹ ਵਾਲੀ ਵਿਕੀ ਹੈ, ਆਉਣ ਤੋਂ ਪਹਿਲਾਂ ਹੀ ਵਿਕ ਗਈ ਆ। ਤੇ ਹੁਣ ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਵੀ ਜੀ ਦੂਜਾ ਸੂਆ ਜੇ ਹਰਪ੍ਰੀਤ ਜੀ, ਤੇ ਮੂੰਹੋਂ ਵੱਛੀ ਚਾਰ ਦੰਦ ਹਲੇ ਲੱਗੀ ਆ ਤੇ ਖੀਰੀ ਵੱਛੀ ਪਹਿਲਾਂ ਹੀ ਸੂਏ ਸੂਈ ਜੇ।
ਠੀਕ ਆ, ਠੀਕ ਆ। ਤੇ ਥਣ ਦੇਖ ਸਕਦੇ ਜੇ, ਬੜਾ ਕਮਾਲ ਦਾ ਜਿਹੜਾ ਇਹਦਾ ਮੂੰਹ, ਜਿਹੜੇ ਚਾਰ ਦੰਦ ਆ ਤੇ ਸੂਆ ਦੂਸਰਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਪਹਿਲੇ ਸੂਏ ਤੇ ਵੱਛੀ ਨੇ 24-25 ਕਿਲੋ ਚਵਾਇਆ ਜੀ।
ਅੱਛਾ,
ਹਾਂਜੀ, ਤੇ ਐਰਕਾਂ ਵੇਖੋ ਹੁਣ 30 ਪਲੱਸ ਹੀ ਚੱਲੂਗੀ ਜੀ ਵੱਛੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਅਜੇ ਤਿਆਰ ਹੋਣੀ ਆ ਥੱਲਿਓਂ, ਅਜੇ ਭਲਾ ਭੁਲਾ ਹਵਾਨੇ ਤੇ ਪੈਂਦੀਆਂ ਵਾ। ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ, ਹੋਰ ਤੋਰ ਦੋ ਸਿੱਧੀ। ਆ ਜਾਓ, ਲੈ ਆਓ। ਬਾਕੀ ਸੋਹਣੇ ਪਸ਼ੂ ਹੁੰਦੇ ਵੀਰ ਜੀ ਉਹਨਾਂ ਕੋਲ ਜਦੋਂ ਆਈਦਾ ਵਾ, ਇੱਕ ਨਾ ਇੱਕ ਵੈੜ ਹਰ ਵਾਰੀ ਇਸ ਤਰ੍ਹਾਂ ਦੀ ਹੁੰਦੀ ਆ।
ਹਾਂਜੀ, ਆ ਦੰਦ ਵੀ ਵੀਰ ਜੀ ਚੈੱਕ ਕਰਾ ਦਿਓ।
ਦੰਦ ਤੇ ਚੈੱਕ ਕਰਾ ਦਈਏ ਤੁਹਾਨੂੰ। ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਆ ਜਿਹੜੀ, ਅਜੇ ਚੋਗੀ ਦੇ ਵੀ ਬਰਾਬਰ ਦਈ ਆ ਕਰਨਾ ਜੇ, ਉਹ ਵੀ ਨਹੀਂ ਪੂਰੇ ਬਰਾਬਰ ਕੀਤੇ। ਖੂਬਸੂਰਤ ਵੈੜ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਵੀਰ ਜੀ ਇਹਦਾ ਫੋਨ ਤੇ ਕਰ ਲਾਂਗੇ, ਬਾਕੀ ਵੱਛੀ ਨੂੰ ਅਜੇ ਨਾ 15 ਦਿਨ ਨਹੀਂ ਸੂੰਦੀ ਵੱਛੀ, ਤਰੀਕ ਦੇ ਹਿਸਾਬ ਨਾਲ ਵੀ ਕੋਈ ਪੁੜਾ ਨਹੀਂ ਅਜੇ ਇਹਨੇ ਵੇਖ ਲਓ ਸੁੱਟਿਆ।
ਅੱਛਾ ਅੱਛਾ, ਅਜੇ ਵੀ 15 ਦਿਨ ਲੈ ਜਾਊਗੀ।
ਹਾਂਜੀ ਹਾਂਜੀ, ਬਾਕੀ ਵੱਛੀ ਬਣ ਕੇ ਪੂਰੀ ਸੂਣੀ ਆ ਜੀ ਖੁੱਲ ਕੇ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ, ਤਿਆਰ ਹੋਣੀ ਆ ਪੂਰੀ। ਠੀਕ ਹੈ, ਤੇ ਹੁਣ ਇੱਧਰੋਂ ਆ ਦਿਖਾਈਏ, ਤੋਰ ਦੋ ਇਹਨੂੰ ਵੀ। ਇਹ ਕਿੰਨਾ ਲੈ ਜਾਊ ਟਾਈਮ ਵੀਰ ਜੀ?
ਇਹ ਵੀ ਵੀਰ ਜੀ 10 ਦਿਨ ਖੜਦੀ ਹੈ ਜੀ।
10 ਦਿਨ ਖੜਦੀ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਜੀ ਉਹਨਾਂ ਨੇ ਤੇ ਆਪਾਂ ਨੂੰ 22 ਕਿਲੋ ਦੱਸਿਆ ਸੀ ਪਿਛਲੇ ਸੂਏ ਦਾ, ਬਾਕੀ ਤੁਹਾਨੂੰ ਪਤਾ ਸੂਏ ਦਾ ਤੇ ਸੇਵਾ ਦਾ ਦੁੱਧ ਹੁੰਦਾ ਜੇ।
ਠੀਕ ਆ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਵੈੜ ਵੱਡੀ ਆ, ਦੁੱਧ ਕੱਢਣ ਵਾਲੀ ਆ।
ਬਾਕੀ ਹੈਗੀ ਵੀ ਗਾਂ ਜਿਹੜਾ ਗਰਮੀ ਦਾ ਮੌਸਮ ਆਉਂਦਿਆ ਵਾ।
ਹਾਂਜੀ ਹਾਂਜੀ, ਗਰਮੀ ਵਾਲੀ ਵੈੜ ਚੋਣ ਵਾਸਤੇ ਸਾਰੀ ਗਰਮੀਆਂ 'ਚ।
ਅਜੇ ਭਰਨੀ ਆ ਇਹ ਵੀ ਥੱਲਿਓਂ ਪੂਰੀ, ਅਜੇ ਢਿੱਲਾ ਢੁੱਲਾ ਹਵਾਨੇ ਚ ਕਾ।
ਅਜੇ ਢਿੱਲਾਂ ਬਹੁਤ ਨੇ ਹਰਪ੍ਰੀਤ ਜੀ, ਭਰ ਕੇ ਸੂਏਗੀ ਗਾਂ, ਬੜਾ ਥੱਲੇ ਮੈਦਾਨ ਲਾਉਂਦੀ ਜੇ। ਹੈ ਵੀ ਠੰਡੀ, ਇਹ ਨਹੀਂ ਆ ਵੀ ਸ਼ੁਕਰ ਆ ਗਰਮ ਆ, ਕੋਈ ਗੱਲ ਆ।
ਠੀਕ ਹੈ। ਕਿੰਨਾ ਦੁੱਧ ਦੱਸਿਆ ਸੀ ਚਵਾਈ ਜਾਊਗੀ?
ਦੁੱਧ 22 ਕਿਲੋ ਉਹਨਾਂ ਨੇ ਦੱਸਿਆ ਸੀ ਸਾਨੂੰ ਪਿਛਲੇ ਸੂਏ ਦਾ, ਅਸੀਂ 20 ਕਿਲੋ ਕਰਕੇ ਦਵਾਂਗੇ, ਜਿਹੜਾ ਮਰਜ਼ੀ ਵੀਰ ਲੈ ਜੇ, ਗਰੰਟੀ 'ਚ ਜਾਏਗੀ ਵਛੀ।
ਤੇ ਮੁੱਲ?
ਮੁੱਲ ਜੇ ਤੇ ਹਰਪ੍ਰੀਤ ਜੀ ਤਿਆਰ ਕਰਕੇ ਦਈਏ ਤੇ ਇਹੋ ਜੀ 60 65 ਦੀ ਵੀ ਵੇਚਦੀ ਜੇ, ਤੇ ਹੁਣ ਅਸੀਂ ਵਛੀ ਜਿਹੜੀ 52,000 ਦੀ ਦੇ ਦਾਂਗੇ।
ਹਾਂਜੀ, 52,000 ਦੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ ਕਿੰਨਾ?
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਕਰ ਦਾਂਗੇ, ਜਿੰਨਾ ਤੁਸੀਂ ਕਹੋਗੇ ਕਰ ਦਿੰਦੇ।
ਪੂਰੇ 50 ਦੀ ਕਰ ਦਈਏ?
ਚਲੋ 1000 ਹੋਰ ਛੱਡ ਦਾਂਗੇ।
ਅੱਛਾ, 50 ਤੋਂ ਅੰਦਰ ਹੀ ਕਰ ਦੋਗੇ।
ਹਾਂਜੀ, ਮਾਨ ਹੋ ਜੇ। ਹਾਂਜੀ ਹਾਂਜੀ, ਕਰ ਦਾਂਗੇ 50 ਤੋਂ ਅੰਦਰ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਐਂਡ ਤੇ। ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਜੀ ਤੀਜਾ ਸੂਆ ਸੂਣੀ ਜੇ, ਤੇ ਇਹ ਵੀ ਦਿਨ 10 ਖੜਦੀ ਜੇ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ 15 14 15 ਕਿਲੋ ਚਵਾਈ ਜਾਏਗੀ ਖੁੱਲਾ ਜੀ।
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ। ਇਹ ਵੀ ਜਿਹੜੀ ਕ੍ਰੋਸ 'ਚ ਹੀ ਆ, 10 ਦਿਨ ਇਹਨੇ ਖੜਨੇ ਜੇ, ਤੇ ਇਹ ਵੀ ਚੰਗੀ ਤਿਆਰ ਹੋਣੀ ਆ ਥੱਲੇ, ਕੰਪੈਕਟ ਜਿਹਾ ਹਵਾਨਾ ਬਣਾਉਣਾ ਇਹਨੇ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਵੀ ਛੋਟਾ ਜਿਹਾ, ਬਾਕੀ ਬਣੂਗੀ ਵਛੀ ਚੰਗੀ, ਕੰਪੈਕਟ ਅੱਡਰ 'ਚ ਵੇਖੋ, ਢਿੱਲਾ ਢੁੱਲਾ ਚੰਗੀਆਂ, ਠੰਡੀ ਵੀ ਬਹੁਤ ਆ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਆ। ਹਾਂਜੀ,
ਤੇ ਮੁੱਲ ਇਹਦਾ ਭਾਵੇਂ 38 ਕਰਾ ਲਓ, 40 ਕਰਾ ਲਓ, 34,000 ਦੀ ਵੈੜ ਦੇ ਦਾਂਗੇ।
34,000 ਦੀ ਦੇ ਦੋਗੇ, ਬਾਕੀ ਵਿੱਚ ਮਾਨਤਾਨ ਕਰ ਦੋਗੇ।
ਹਾਂਜੀ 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 ਹਾਂਜੀ, ਹੋ ਜਾਏਗਾ ਮਾਨਤਾਨ ਹੋਰ ਹੋ ਜਾਏਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਪਸ਼ੂ ਆਪਣੇ ਕੋਲ ਇਸ ਟਾਈਮ ਤੇ ਤਿੰਨੇ ਗੱਭਣ ਨੇ, ਜਿਹੜੇ ਵੀ ਵੀਰ ਨੇ ਖੜਨੇ ਆ ਚੈੱਕ ਪਾਸ ਕਰਕੇ ਆਪਣੇ ਥਣਾਂ ਦੀ ਤਸੱਲੀ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਗੱਭਣਾ ਹੀ ਹੈ। ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ। ਓਕੇ।
ਬਾਕੀ ਤਿੰਨੇ ਗੱਭਣਾਂ ਵੀ ਇੱਥੇ ਆਓ, ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।